ਯਾਰ ਉਹ ਯਾਰ ਨਾ ਭੈਣ ਚੋ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ।
ਇਹ ਅੰਦਰ ਕਿਉਂ
ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ ਜੀ, ਤੁਸੀਂ ਪੈਸੇ ਲਾਉਣੇ ਆਗੇ।
ਲਾ ਕੇ ਪਰਚੀ
ਮੇਰੀ ਹਰੇਕ ਵੀਡੀਓ 'ਚ ਪਹਿਲਾਂ ਸ਼ੁਰੂ 'ਚ ਬੇਨਤੀ ਜ਼ਰੂਰ ਹੁੰਦੀ ਆ ਵੀ ਤੁਸੀਂ ਕਿਤੋਂ ਹੀ ਪਸ਼ੂ ਲੈਂਦੇ ਆ, ਮੇਰੀ ਵੀਡੀਓ ਤੋਂ ਲੈਂਦੇ ਆ ਭਲਾ ਕਿਸੇ ਹੋਰ ਵੀਰ ਦੀ ਵੀਡੀਓ ਤੋਂ ਲੈਂਦੇ ਆ, ਤਸੱਲੀ ਪਰਖ ਤੁਸੀਂ ਆਪਦੀ ਜ਼ਰੂਰ ਕਰਿਆ ਕਰੋ, ਕਿਉਂਕਿ ਵਪਾਰੀਆਂ ਕੋਲੇ ਮਾਲ ਗਾਂਹ ਆਉਂਦਾ ਵਾ। ਜੇ ਕੋਈ ਵੀਰ ਤਸੱਲੀ ਪਰਖ ਆਪਦੀ ਕਰਕੇ ਲਈ ਆਊਗਾ ਵਧੀਆ ਰਹੂ। ਤੀਹ ਪੈਂਤੀ ਪਸ਼ੂ ਤੇ ਲਾ ਦਿੰਦੇ ਆ ਆਪਾਂ, ਤਾਂ ਆਪਦੀ ਤਸੱਲੀ ਪਰਖ ਕਰਨਾ ਵੀ ਆਪਣਾ ਫਰਜ਼ ਬਣਦਾ ਵਾ। ਮੇਰਾ ਕੰਮ ਤੁਹਾਨੂੰ ਪਸ਼ੂ ਦਿਖਾਉਣ ਦਾ, ਫਲਾਣੇ ਪਿੰਡ ਪਸ਼ੂ ਖੜਾ ਵਾ, ਨਾ ਤਾਂ ਮੈਂ ਇਹ ਚੋਣਾ ਤੇ ਨਾ ਮੈਂ ਇਹ ਲਿਆ ਵਾ, ਸਿੱਧੀ ਗੱਲ ਹੈ ਜੀ।
ਉਹ ਫਤਿਹਗੜ੍ਹ ਨਾਲ
ਇਹ ਤੁਸੀਂ ਆਪਦੀ ਨਿਰਖ ਪਰਖ ਤੁਸੀਂ ਆਪਦੀ ਆ ਕੇ ਕਰਨੀ ਹੈਗੀ। ਇਸ ਕੰਮ ਸਾਰੇ ਚੋਰ ਨਹੀਂ ਤੇ ਸਾਰੇ ਇੱਥੇ ਸਾਧ ਨਹੀਂ ਗਏ ਜੀ। ਤਸੱਲੀ ਪਰਖ ਤੁਹਾਡਾ ਕਰਨਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆਗੇ, ਬਾਈ ਨੂੰ ਤੁਸੀਂ ਪੈਸੇ ਦੇਣੇ ਆਗੇ ਤੇ ਬਾਈ ਨੂੰ ਤੁਹਾਨੂੰ ਪਸ਼ੂ ਦੇਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ, ਫਲਾਣਾ ਪਸ਼ੂ ਖੜਾ ਵਾ, ਨਾ ਮੈਂ ਚੋਣੀ ਨਾ ਮੈਂ ਤੁਹਾਡੇ ਤੋਂ ਪੈਸੇ ਲੈਣੇ ਆ ਜੀ। ਜਿਹਦੇ ਜਿਹੜਾ ਨਗ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਤਿੰਨ ਮੱਝਾਂ ਬਾਈ ਕੋਲੇ ਤੇ ਇੱਕ ਆਹ ਵਹਿੜ ਹੈਗੀ ਤੇ ਇੱਕ ਆ ਬਾਈ ਦੀ ਘੋੜੀ ਵਿਕਾਊ ਆ ਜੀ, ਚੰਬੀ ਘੋੜੀ ਹੈਗੀ।
ਘੋੜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ, ਅੱਜ ਪੰਜ ਜਾਨਵਰ ਵਿਕਾਊ ਆ।
ਮਾਲਵਾ ਮਾਲਵਾੜੀ ਘੋੜੀ ਹੈ, ਚੰਬੀ ਪਿਓਰ।
ਠੀਕ ਆ ਬਾਈ।
ਇਹਨੇ ਮਗਰੋਂ ਰਿਕਾਰਡ ਪੁੱਛ ਲੈ ਦਿੱਤੀ ਕਿ ਵਛੇਰੀ ਨੁਕਰੀ ਜਿੱਥੋਂ ਮੈਂ ਲਈ ਸੀ।
ਠੀਕ ਹੈ, ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ। ਹੁਣ ਇਹ ਮਤਲਬ ਕਿ ਅਹ, ਸਮੁੰਦਰ ਦਾ ਬੱਚਾ ਜਿਹੜਾ ਇੱਥੇ ਅਹ, ਜੈਮਨ ਵਾਲੇ, ਮੈਂ ਫੀਸ ਦਿੱਤੀ, ਉਹਦੀ ਪਰਚੀ ਬਣੀ ਹੋਈ ਹੈ।
ਠੀਕ ਆ ਜੀ। ਠੀਕ ਆ ਜੀ।
ਇਹਨੂੰ ਬਾਈ ਤੇਈ ਦਿਨ ਹੋ ਗਏ ਮਿਲਾਏ ਨੂੰ।
ਠੀਕ ਆ ਜੀ।
ਆਂਡਾ ਦਾ ਵਧੀਆ ਬਣਿਆ ਸੀਗਾ ਹੀਟ ਦਾ।
ਠੀਕ ਆ ਜੀ।
ਇਹ ਮਿਲਾਤੀ ਹੈ, ਨਾ ਰਵੇ, ਲੇਕਿਨ ਉਹਨਾਂ ਪੈਸਿਆਂ ਦੇ ਵਿੱਚ ਮੈਂ ਆਪ ਭਰਾ ਕੇ ਦਊਂਗਾ, ਨਾਲ ਪਰਚੀ ਆਪਣੇ ਕੋਲੇ, ਉਸੇ ਘੋੜੇ ਤੋਂ ਮਿਲਾ ਕੇ ਦਊਂਗਾ।
ਠੀਕ ਆ ਬਾਈ। ਠੀਕ ਆ ਬਾਈ।
ਪਹਿਲੀ ਗੱਲ ਤਾਂ ਇਹੀ ਹੈ ਨਾ, ਪ੍ਰਮਾਤਮਾ ਦੀ ਕਿਰਪਾ ਨਾਲ ਮੇਰਾ ਬੇਟਾ ਉੱਠ ਗਿਆ ਬਾਹਰ ਵਿਦੇਸ਼, ਤੇ ਉਹਦੇ ਕਰਕੇ ਰੱਖੀ ਸੀ, ਉਹਦੀ ਸੀਗੀ ਇਹ, ਉਹ ਲੈ ਲੂ ਜਾਂਦੇ ਬਾਹਰ।
ਹਾਂਜੀ ਹਾਂਜੀ। ਠੀਕ ਹੈ ਜੀ।
ਆਪ ਤੋਂ ਬਈ ਇਹਦਾ ਸਰੀਰ ਥੋੜ੍ਹਾ ਭਾਰਾ ਹੈ।
ਠੀਕ ਹੈ ਜੀ।
ਇੱਕ ਬਾਈ ਜੀ ਆਪਾਂ ਨੂੰ ਲਾਲਚ ਝੋਨੇ ਕਣਕ ਦਾ ਆ ਪਸ਼ੂ ਲਿਆਉਣ ਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹੁਣ ਅੰਦਰ ਖੜੀ ਰਹਿੰਦੀ ਹੈ ਕਰਮਾਂ ਵਾਲੀ।
ਠੀਕ ਹੈ ਜੀ।
ਉਹ ਸੀਟ ਪਾਈ ਪਈ ਹੈ, ਉੱਤੇ ਬਹਿ ਕੇ ਵਿਖਾ ਦਿੰਦਾ।
ਠੀਕ ਹੈ ਬਾਈ।
ਮੈਂ ਬੈਠਾ ਕਿ ਤੂੰ ਬੈਠੇਗਾ? ਵਿਖਾ ਵੀ ਦਈਏ।
ਹੋਰ ਮੈਂ ਤਾਂ ਬਹਿਣਾ, ਤੁਸੀਂ ਦੋਵਾਂ ਨੇ ਬਹਿਣਾ ਵਾ।
ਨਹੀਂ, ਮੈਂ ਵਿਖਾ ਦੇਣਾ ਬਾਈ ਇੱਥੇ ਲਿਆ ਦੇ
ਆ ਇੱਕ
ਆਪਣਾ ਜਾਦੂ ਬਾਈ, ਉਹਨੂੰ ਘੱਟ ਫੋਨ ਤੇ ਕਰਦੇ ਦੋ ਬਾਈ ਜੀ, ਜਿੱਥੇ ਮਰਜ਼ੀ ਬਹਿ ਕੇ ਪਾ- ਪਾਣੀ ਕੱਦੂ ਕੱਦੂ ਦੇ ਵਿੱਚ ਦੀ ਨਿਕਲ ਜਾਂਦੀ ਹੈ ਇਹ।
ਬਾਈ ਤੁਹਾਨੂੰ ਦੋ ਮਿੰਟ ਕੱਟਤਾ। ਆਹ ਦੇਖ ਲਓ ਦੋਸਤੋ, ਬਾਈ ਉੱਤੇ ਬੈਠਾ ਇਹਦੇ ਸਵਾਰੀ ਕਰਦੀ ਹੈਗੀ ਕਾਕੇ, ਤੁਸੀਂ ਵਜਨ ਵੇਖ ਲਓ ਤੁਸੀਂ। ਠੀਕ ਆ ਜੀ।
ਹਾਂਜੀ, ਜਿੱਧਰ ਮਰਜ਼ੀ ਜਾ ਸਕਦੇ ਆ ਤੁਸੀਂ।
ਹਾਂ, ਮੋੜ ਲਾ ਮੋੜ ਲਾ, ਵੇਖੋ ਦੋਸਤੋ ਪੂਰਾ ਘੁੰਮਦੀ ਆ ਵਧੀਆ।
ਮੈਂ ਤਾਂ ਆ ਜਾ ਬਾਹਰ ਤੁਰਿਆ
ਆਹ ਤੁਸੀਂ ਵੇਖ ਲਓ। ਹਾਂ ਹਾਂ ਹਾਂ, ਤੁਸੀਂ ਤੁਹਾਨੂੰ ਬਹਿ ਕੇ ਉੱਤੇ ਵਿਖਾਦਾ ਬਾਈ ਨੇ, ਤੁਹਾਨੂੰ ਪੂਰੀ ਸਵਾਰੀ ਦਿੰਦੀ ਹੈਗੀ।
ਬਾਈ ਜੀ, ਮੈਂ ਤਾਂ
ਅੱਜ ਤੁਸੀਂ ਪਹਿਲੀ ਵਾਰ ਕਾਕਾ ਬਾਹਰ ਘੋੜੀ ਤੇ ਬੈਠਾ ਵੇਖਿਆ ਤੁਸੀਂ ਅੱਜ। ਆ ਵੇਖੋ ਜਾਂਦਾ ਸ਼ੁਕ ਸ਼ੁਕ ਕਰਦਾ ਇਹ। ਹਾਂ ਠੀਕ ਹੈ।
ਇੱਧਰ ਆਏ ਮੂੰਹ ਹੁਣ।
ਹਾਂ ਹਾਂ, ਹੌਲੀ ਕਰ ਲਾ ਬਸ। ਮੋੜ ਲਿਆ ਮੋੜ ਲਿਆ ਬਾਬਾ, ਮੋੜ ਲਿਆ ਬਸ।
ਮੋ ਦੋਸਤੋ ਮੋਟਰਸਾਈਕਲ ਦੇ ਹੈਂਡਲ ਵਾਂਗੂ ਉਹਦੀ ਘੁੰਮ ਜਾਂਦੀ ਆ ਮਾੜੇ ਨਾਲ ਹੀ। ਅਤੇ ਵੇਲਾ ਬਾਈ ਨੇ ਘੁਮਾਤੀ ਤੇ ਉਹਦੀ ਘੁੰਮ ਗਈ ਮਾੜੇ ਨਾਲ ਹੀ। ਸਵਾਰੀ ਸੂਰੀ ਦਿੰਦੀ ਪੂਰੀ ਵਧੀਆ।
ਬਾਈ ਜੀ।
ਆਹ ਲਾਲਾ ਕਾਊਂਟਰ ਤੇ ਲਿਆ ਕੇ ਉੱਥੇ ਲਾਲਾ।
ਹਾਂ, ਕੋਈ ਨਹੀਂ, ਮੈਂ ਇੱਥੇ ਉੱਤਰ ਵੀਰੇ ਕੰਪਨੀ।
ਅੱਛਾ, ਉਤਰ ਜਾਏਗਾ?
ਹਾਂਜੀ ਹਾਂਜੀ, ਬਸ ਪੁੱਤ।
ਠੀਕ ਹੈ ਜੀ। ਆ ਤੁਹਾਨੂੰ ਬਾਈ ਹੁਣ ਉਤਰ ਕੇ ਦਿਖਾਊਗਾ ਜੀ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹਾਂਜੀ, ਬਾਈ ਉੱਤਰ ਕੇ ਦਿਖਾਊਗਾ ਤੁਹਾਨੂੰ।
ਆਹ ਦੇਖ ਲਓ ਤੁਸੀਂ, ਉਤਰ ਕੇ ਵਿਖਾਇਆ ਤੁਹਾਨੂੰ ਬਾਈ ਨੇ।
ਆ ਕੋਈ ਮੇਰਾ ਪੁੱਤ ਮੈਂ ਲੈ ਜੇ ਬਾਈ, ਵੇਚਣ ਨੂੰ ਚਿੱਤ ਨਹੀਂ ਕਰਦਾ, ਮਜਬੂਰੀ ਇਹ ਆ ਵੀ ਬੇਟਾ ਬਾਹਰ ਹੈ, ਇਹਨੂੰ ਗੇੜਾ ਕਢਾਉਣ ਵਾਲਾ ਕੋਈ ਨਹੀਂ, ਜੇ ਕੋਈ ਨੌ ਸੌ ਮੈਂ ਜ਼ਿੰਮੇਵਾਰ ਹਾਂ।
ਲਓ ਚੰਬੀ ਘੋੜੀ ਆ, ਬਾਈ ਕਹਿੰਦਾ। ਠੀਕ ਹੈ ਜੀ, ਠੀਕ ਹੈ ਬਾਈ। ਕਿੰਨੇ ਦੇ ਦੇਣੀ ਫਿਰ ਆਪਾਂ ਇਹ?
ਤੇ ਹੁਣ ਹੈ ਇਹਦਾ ਹੈ ਇਹ ਦੇ ਦਾਂਗੇ ਯਾਰ, ਆਪਾਂ ਫੋਨ ਤੇ ਸੌਦਾ ਕਰ ਲਾਂਗੇ।
ਕਿੰਨੇ ਦੇ ਦੇਣੀ ਆ? ਠੀਕ ਹੈ ਜੀ, ਇਹਦਾ ਫੋਨ ਤੇ ਕਰ ਲਾਂਗੇ।
ਮੇਰਾ ਭੈਣ ਭਰਾ ਕੋਈ ਰੱਖਣ ਵਾਲਾ ਹੋਵੇ ਇਹਨੂੰ, ਘਾਹ ਦੀ ਸ਼ੌਕੀਨ ਹੈ, ਜਿੱਥੇ ਇੰਨੇ ਘਾਹ 'ਚ ਰੱਜ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਹੋਰ ਬਾਕੀ ਸਾਰੀ ਮੋਟੀ ਡਾਢੀ ਪੂਰੀ ਹੈ ਇਹਦਾ ਯਾਰ ਨਾ, ਜਿਵੇਂ ਬੰਦੇ ਬੰਦਾ ਮੈਂ ਡਿੱਗ ਵੀ ਮੰਨ ਲਓ ਤੋਂ ਕਈ ਵਾਰ ਇਹ ਕੋਲੇ ਖੜ ਜਾਂਦੀ ਹੈ।
ਠੀਕ ਆ ਬਾਈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇੰਨਾ ਜਾਨਵਰ ਸਿਆਣਾ ਇਹ। ਇਹ ਗੁਰੂ ਦੀ ਸਵਾਰੀ ਹੈ, ਇਹ ਗੁਰੂ ਦੀ ਸਵਾਰੀ ਹੈ ਬਾਈ, ਗੁਰੂ ਦੀ ਸਵਾਰੀ ਹੈ ਇਹ।
ਆਹ ਤੁਸੀਂ ਦੇਖਿਆ ਹੀ ਹੁਣ ਬਾਪਾ, ਸਾਰੇ ਬੰਦੇ ਨੇ ਵੇਖ ਹੀ ਲਿਆ ਵਾ ਕਿ ਵਧੀਆ ਮੁੜਦੀ ਕਰਦੀ ਆ। ਠੀਕ ਹੈ ਜੀ,
ਇਹਦਾ ਭਰਾਵੋ ਘਰੇ ਜਿਹੜਾ ਲੈ ਜਾਊਗਾ ਇਹਨੂੰ, ਅਸੀਂ ਤਾਂ ਜਣੀ ਐਵੇਂ ਕਹਿ ਦਈਏ ਘਰ ਦੇ ਤਾਂ ਕਹਿੰਦੇ ਮੈਨੂੰ, ਪਰ ਮੈਨੂੰ ਹੁਣ ਸਾਡੇ ਘਰੇ ਬਾਈ ਇਕੱਲਾ ਬੰਦਾ ਮੈਂ, ਗੇੜਾ ਕਢਾਉਣ ਵਾਲਾ ਹੈ ਨਹੀਂ ਜਵਾਕ।
ਠੀਕ ਹੈ ਜੀ। ਛੋਰ ਦੀ ਰੱਖੀ ਸੀ। ਆਹੋ ਠੀਕ ਹੈ, ਅੰਦਰ ਹੀ ਖੜੀ ਰਹਿੰਦੀ ਆ।
ਜੇ ਜਵਾਕਾਂ ਨੂੰ ਮੈਂ ਸੌ ਰੁਪਈਆ ਦਿੰਦਾ, ਉਹ ਇੱਕ ਅੱਧਾ ਦਿਨ ਆਉਂਦੇ, ਦੂਜੇ ਦਿਨ ਫੇਰ ਨਹੀਂ ਆਉਂਦੇ।
ਠੀਕ ਹੈ ਜੀ,
ਮੈਂ ਤਿੰਨ ਚਾਰ ਹਜ਼ਾਰ ਜਵਾਕਾਂ ਨੂੰ ਦੇਤਾ, ਉਹਨਾਂ ਦੇ ਨਹੀਂ ਗੇੜੇ ਕਢਾਉਂਦੇ ਆ ਉਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਤੋਰੇ ਫੇਰੇ ਵਾਲਾ।
ਇਹਨੂੰ ਡੇਲੀ ਗੇੜਾ ਕਢਾਓ, ਬਾਹਰ ਘਰ ਖਵਾਓ। ਇਹ ਹੈਗਾ ਬਾਹਰਲਾ ਜਾਨਵਰ, ਕੱਦ ਕੁੱਦ ਪੂਰਾ।
ਠੀਕ ਹੈ ਬਾਈ।
ਹਾਂਜੀ,
ਆ ਦੋਸਤੋ ਕੱਦ ਕੱਢ ਤੁਹਾਨੂੰ ਚੈੱਕ ਕਰਾ ਦੇਣਾ ਵਾ। ਬਾਕੀ ਜਿਹੜੇ ਵੀਰਾਂ ਨੇ ਘੋੜੀਆਂ ਘੋੜੀਆਂ ਬਾਰੇ ਜਾਣਕਾਰੀ ਆ ਉਹ ਲੈ ਜਾ ਸਕਦਾ ਵਾ।
ਇਕਾਨਵੇਂ ਨੁਕਰਾ ਬੱਚਾ ਦੇਊਗੀ,
ਬਾਈ ਜੀ ਕਹਿੰਦੇ ਵੀ ਜੈਮਲੇ ਪਿੰਡ ਤੋਂ ਆਪਾਂ ਇਹ ਭਰਾਈ ਹੋਈ ਹੈਗੀ, ਪਰਚੀ ਬਣੀ ਹੋਈ ਹੈਗੀ, ਸਮੁੰਦਰ ਦਾ ਬੱਚਾ ਵਾ, ਪਤਾ ਨਹੀਂ ਉਹ ਤੁਸੀਂ ਜਾਣਦੇ ਹੋਵੋਗੇ ਜਿਹੜੇ ਵੀਰ ਕੰਮ ਕਰਦੇ ਘੋੜੀਆਂ ਦਾ।
ਭਰਾਈ ਹੈ। ਉਹ ਜਾ ਕੇ ਬਾਈ ਨੂੰ ਪੁੱਛ ਸੰਦਾ ਨਹੀਂ ਲਾਉਂਦੀ।
ਹਾਂਜੀ, ਲੈ ਜੀ ਬਾਈ ਅੰਦਰ ਨੂੰ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲ ਕਰ ਲਓ, ਰੇਟ ਦਾ ਫੋਨ ਤੇ ਹੋ ਜਾਊਗਾ ਬਾਈ ਕਹਿੰਦਾ, ਤੇ ਜੇ ਨਾ ਰਹੇ ਵੀ ਬਾਈ ਮਹਾਰਾਜ ਕਿਰਪਾ ਰਹਿ ਜੇ ਚੰਗੀ ਗੱਲ ਆ, ਨਹੀਂ ਦੁਬਾਰਾ ਬਾਈ ਕਹਿੰਦਾ ਭਰਾ ਕੇ ਦੇਵਾਂਗੇ।
ਉਹਨਾਂ ਪੈਸਿਆਂ 'ਚ ਪਰਚੀ ਮੈਂ ਪੱਕੀ ਕੱਟ ਕੇ ਦਿੱਤੀ ਬਾਈ ਜੀ ਨੇ, ਆਪਾਂ ਫੀਸ ਭਰੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਆ ਬਾਈ,
ਠੀਕ ਹੈ ਜੀ, ਨੁਕਰੇ ਘੋੜੇ ਤੋਂ ਮਲਾਈ ਹੈ, ਉਹਦੀ ਜ਼ਿੰਮੇਵਾਰੀ ਆਪਣੀ ਹੈ। ਪਹਿਲੀ ਗੱਲ ਤਾਂ ਇਹਦਾ ਪ੍ਰਮਾਤਮਾ ਅਰਦਾਸ ਕਰਦੇ ਆ ਵੀ ਘੋੜੀ ਰਹਿ ਜੇ, ਵੀ ਰਹਿਣੀ ਚਾਹੀਦੀ ਹੈ, ਕਿਹੜੇ ਵਿਸ਼ੇਰੀ ਦਿੱਤੀ ਹੈ।
ਇੱਥੇ ਤੇ ਰਹਿ ਜਾਵੇ। ਠੀਕ ਹੈ ਜੀ, ਠੀਕ ਆ ਬਾਈ,
ਤੇ ਜੇਕਰ ਨਾ ਰੂ ਬਈ ਮੈਂ ਮਤਲਬ ਕਿ ਮਿਲਾ ਕੇ ਦਊਂਗਾ।
ਠੀਕ ਹੈ ਜੀ। ਆਹ ਰੇਟ ਉਹ ਜਿਹਾ ਕਰ ਲੈਂਦਾ ਵਾ।
ਹਾਂ, ਆਹ ਹੁਣ ਇੱਥੋਂ ਛੱਡਣ ਲੱਗਾ, ਅੰਦਰ ਜਾਊਗੀ, ਵੇਖੀ ਚੱਲਿਓ। ਮੈਂ ਕਿਉਂਕਿ ਮੈਂ ਗੇੜਾ ਗੂੜਾ ਨਹੀਂ ਮੈਥੋਂ ਨਿਕਲਦਾ, ਐਵੇਂ ਮੈਂ ਤੁਹਾਨੂੰ ਕਹੀ ਜਾਵਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਆ ਵੇਖੋ, ਆਪੇ ਅੰਦਰ ਲੱਗੀ ਆਪਦੇ ਇਹਨੇ ਨਾ ਖੁਰਨੀ ਤੇ ਆਟੋਮੈਟਿਕ ਜਾਊਗੀ, ਕੋਈ ਘਬਰਾਉਣ ਦੀ ਗੱਲ ਨਹੀਂ, ਕੋਈ ਕੁਛ ਨਹੀਂ, ਉਹਦੀ ਜ਼ਿੰਮੇਵਾਰੀ ਆਪਣੀ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਆ,
ਨਾ ਪਤਾ ਆ ਮੱਖੀ ਖਾਂਦੀ ਹੁਣ ਇਹਨੂੰ। ਤੇ ਆਹ ਲਓ ਜੀ, ਐਡੀ ਗੱਲ ਨਹੀਂ ਇਹ। ਇਹਦਾ ਇੰਨਾ ਪਿਆਰਾ ਜਾਨਵਰ ਨਾ ਤੈਨੂੰ ਮੈਂ ਦੱਸ ਨਹੀਂ ਸਕਦਾ, ਤੈਨੂੰ ਮੈਂ ਤਾਹਾਂ ਨਿਕਲਦੀਆਂ।
ਠੀਕ ਹੈ, ਠੀਕ ਹੈ ਬਾਈ,
ਇਹ ਲੈ ਪੁੱਤ, ਇਹ ਆ ਲੈ।
ਠੀਕ ਹੈ ਜੀ, ਠੀਕ ਹੈ ਜੀ। ਉਹ ਜਾਂਦੀ ਦੱਸੋ ਵੇਖ ਲਓ, ਆਪਾਂ ਕਹਿੰਦੇ ਘੋੜੇ ਵਾਂਗੂ ਭੱਜਦੇ ਤੇ ਘੋੜੇ ਵਾਂਗੂ ਜਾਂਦੇ ਤੇ ਵੇਖ ਸਕਦੇ ਹੋ ਜੀ। ਉਹ ਇਹਦਾ ਅੰਦਰ ਕਮਰਾ ਬਣਿਆ ਹੋਇਆ ਤੇ ਉਹ ਜਾ ਵੜੀ ਆਪਦੇ ਅੰਦਰ ਜੀ ਇਹ, ਤੇ ਦੇਖ ਸਕਦੇ ਦੋਸਤੋ ਆਹ ਉਹਦਾ ਬਣਿਆ ਹੋਇਆ ਕੁਆਟਰ ਅੰਦਰ, ਉਹ ਵੜ ਗਈ ਆਪਦੇ ਅੰਦਰ। ਆਹ ਬਾਈ ਦੇ ਅੰਦਰ ਖੁਰਨੀ ਪਈ ਆ, ਬਾਈ ਕਹਿੰਦਾ ਮੈਥੋਂ ਗੇੜਾ ਨਹੀਂ ਨਿਕਲਦਾਗਾ। ਆਹ ਅੰਦਰ ਇਹਦੀ ਖੁਰਨੀ ਪਈ ਆ, ਆ ਜਾ ਕੇ ਖੜ ਗਈ ਆ ਦੋਸਤੋ। ਤੁਸੀਂ ਵੇਖ ਸਕਦੇ ਹੋ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਬਾਕੀ ਹੁਣ ਆਪਾਂ ਇਹਨਾਂ ਮੱਝਾਂ ਬਾਰੇ ਤੇ ਇਹਨਾਂ ਪਸ਼ੂਆਂ ਬਾਰੇ ਜਾਣਕਾਰੀ ਲੈਂਦੇ ਆਗੇ। ਮੇਰੀ ਫੇਰ ਦੁਬਾਰਾ ਬੇਨਤੀ ਹੈ ਕਿ ਤਸੱਲੀ ਪਰਖ ਜਿਹੜਾ ਸੂਆ ਬਾਈ ਦੱਸਦਾ ਵਾ ਜਾਂ ਤੁਸੀਂ ਵੇਖਣਾ ਵਾ, ਉਹ ਨਿਰਖ ਪਰਖ ਤੁਸੀਂ ਆਪਦੀ ਕਰਨੀ ਆ, ਕਿਉਂਕਿ ਵਪਾਰੀ ਵੀਰਾਂ ਦੇ ਪਸ਼ੂ ਗਾਂਹ ਲਏ ਹੁੰਦੇ ਆਗੇ, ਜੋ ਵੀ ਚੀਜ਼ ਤੁਹਾਡੇ ਸਾਹਮਣੇ ਹੁੰਦੀ ਹੈਗੀ। ਬਾਕੀ ਆਪਾਂ ਵੀ ਨੇ ਕੋਈ ਭੋਲੇ ਨਹੀਂ ਗੇ, ਆਪਣੇ ਨਿਰਖ ਪਰਖ ਪਸ਼ੂ ਲੈਣਾ ਚਾਹੀਦਾ ਵਾ।
ਆਓ ਬਾਕੀ ਮੈਂ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ।
ਸਾਡੀ ਚੱਕੀ ਥਣਾਂ ਦੀ ਜ਼ਿੰਮੇਵਾਰੀ ਹੈ।
ਚੌਥਾ ਸੂਆ।
ਚੌਥਾ ਸੂਆ, ਥਣਾਂ ਦੀ ਜ਼ਿੰਮੇਵਾਰੀ ਹੈ।
ਠੀਕ ਆ ਜੀ। ਸੂਆ ਤਾਂ ਬਾਈ ਜਿਹਦਾ ਚੰਗਾ ਲੱਗਦਾ ਵੇਖ ਕੇ ਲੈ ਲਵੇ।
ਤੇ ਚੰਗੀ ਯਾਰ ਆਪਦਾ ਜਿਹਨੂੰ ਚਿੱਤ ਮੰਦਾ ਲੈ ਲੈਣੀ ਖੜੀ ਹੈ। ਗੱਲ ਖਤਮ, ਆਪਾਂ ਠੱਗੀ ਮਾਰਨੀ ਹੈ।
ਠੀਕ ਆ, ਠੀਕ ਆ। ਹਾਂਜੀ, ਠੀਕ ਆ ਬਾਈ।
ਜਿਵੇਂ ਭੈਣ ਭਰਾ ਕਹਿੰਦੇ ਤਾਂ ਉਵੇਂ ਬੋਲੀ ਜਾਂਦੇ ਆ।
ਮੈਂ ਦੱਸਿਆ ਪਹਿਲਾਂ ਵੀਡੀਓ ਬਾਈ ਜਿਵੇਂ।
ਆਪੇ ਯਾਰ ਜਿਹੜਾ ਕਹੂ, ਹੁਣ ਮੰਨ ਲਓ ਕਈ ਬੰਦੇ ਕੱਟਿਆਂ ਵਾਲੇ ਨੂੰ ਮੈਂ ਲੈ ਜਾਂਦੇ ਆ, ਉਹ ਕੱਟਿਆਂ ਨੂੰ ਦੇ ਦਿੰਦੇ ਆ, ਕਹਿ ਕੇ ਸੋਹਾਂ ਖਾ ਕੇ ਕਹਿੰਦੇ ਕਿ ਰੱਖਣੀ ਹੈ, ਤੇ ਪਾਪ ਤਾਂ ਉਹਨਾਂ ਨੂੰ ਹੋਣਾ, ਆਪ ਨਹੀਂ ਹੋਣਾ।
ਹਾਂਜੀ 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 ਆਪਾਂ ਨੂੰ ਤਾਂ ਚੌਥਾ ਸੂਆ, ਦੁੱਧ ਕਿੰਨਾ ਕੁ ਪਾ ਦੂ?
ਦੁੱਧ ਬਾਰਾਂ ਲੀਟਰ।
ਠੀਕ ਆ ਬਾਈ।
ਹਾਂ, ਮੁੱਲ ਦਾ ਪਝੱਤਰ ਹਜ਼ਾਰ ਰੁਪਈਆ।
ਮੁੱਲ? ਠੀਕ ਆ। ਲਓ ਇਹਦਾ ਚੌਥਾ ਸੂਆ ਬਾਈ ਕਹਿੰਦਾ ਦੱਸਿਆ ਸਾਨੂੰ ਮਾਲਕਾਂ ਨੇ। ਤੁਸੀਂ ਜਿਆਦਾ ਜਿਹੜਾ ਮਰਜ਼ੀ ਮੰਨ ਕੇ ਲੈ ਲਓ, ਤੁਹਾਡੇ ਮੰਨਣ ਤੇ ਆ। ਕਿਉਂਕਿ ਗਾਉ ਮਾਲ ਆਇਆ ਵਾ, ਦੁੱਧ ਕਹਿੰਦਾ ਬਾਰਾਂ ਕਿਲੋ ਦੇ ਦੂਗੀ, ਬੂਰੀ ਮੈਂ ਆ।
ਪੂਰੀ ਮੈਂ
ਬਾਕੀ ਤੁਸੀਂ ਵੇਖ ਸਕਦੇ ਜੀ, ਬਾਕੀ ਪਤਲੇ ਪਿੰਡੇ ਦੀ ਹੈਗੀ। ਤੁਸੀਂ ਬਾਕੀ ਥਣਾ ਸੋਹਣਾ ਵਾ, ਚਾਰ ਥਾਣਾ ਗਾ। ਬਾਈ ਕਹਿੰਦਾ ਥਣਾ ਦੀ ਗਾਰੰਟੀ ਹੋਊਗੀ, ਦੁੱਧ ਬਾਰਾਂ ਕੁ ਕਿਲੋ ਪਾ ਦੂਗੀ ਇਹ, ਫੁੱਲ ਗਰੰਟੀ ਥਣਾ ਦੀ ਹੋਊਗੀ।
ਫੁੱਲ ਗਰੰਟੀ, ਪੋਲੀ ਇੰਨੀ ਹੈ।
ਮੁੱਲ ਜਿਹਦਾ ਪਝੱਤਰ ਹਜ਼ਾਰ ਰੁਪਈਆ ਵਾ, ਵਿੱਚੋਂ ਕੋਈ ਮਾਣ ਤਾਂ ਥੋੜਾ ਛੋਟ ਛੱਪਾ ਜ਼ਰੂਰ ਹੋ ਜਾਊਗਾ। ਫਿਰ ਮੈਂ ਇਹ ਗੱਲ ਕਰਾਂ, ਜਿਹਨੇ ਲੈਣੀ ਤਸੱਲੀ ਪਰਖ ਤੁਸੀਂ ਆਪਦੀ ਕੋਲ ਆ ਕੇ ਕਰੋ, ਕਿਉਂਕਿ ਜੇ ਪਝੱਤਰ ਹਜ਼ਾਰ ਰੁਪਈਆ ਸੱਤਰ ਪਝੱਤਰ ਲਾਉਣਾ ਪਊ ਤੇ ਤੇ ਪੰਜ ਸੌ ਦਾ ਆਪਾਂ ਤੇਲ ਵੀ ਫੂਕ ਸਕਦੇ ਆ।
ਇਹ ਵੀ ਕੋਲ ਮਿਲਦੇ ਭੇਜਣੀ।
ਸੋਹਣਾ ਥਾਣਾ ਹਵਾਨਾ ਜੀ, ਤੁਸੀਂ ਵੇਖ ਸਕਦੇ ਨੇੜੇ ਤੋਂ ਹੋ ਕੇ, ਚਾਰ ਹੀ ਥਾਣਾ, ਕੋਈ ਫੋੜ ਛਾਕ ਨਹੀਂ ਗੀ। ਮੁੱਲ ਜਿਹਦਾ ਪਝੱਤਰ ਹਜ਼ਾਰ ਰੁਪਈਆ ਵਾ।
ਜਿਹਦਾ ਬੰਦਾ ਰੇਟ ਕਰ ਲੇ, ਸਾਈ ਪਾ ਦੇ, ਮੈਂ ਸਵਾ ਕੇ ਦੇ ਦੂੰਗਾ ਕੱਲ ਨੂੰ, ਕੱਲ ਨੂੰ ਦੇਣਾ ਪੂਰੇ ਦੇ ਬਈ।
ਠੀਕ ਆ ਬਾਈ, ਠੀਕ ਆ ਬਾਈ।
ਹਾਂ ਚਲੋ ਜੀ, ਆ ਗਿਆ।
ਉਧਰ ਆ ਜਾ। ਹਾਂਜੀ,
ਇਹ ਸੱਤ ਕਿਲੋ ਦੁੱਧ ਹੈ ਤੇ ਡਾਕਟਰ ਤੋਂ ਬਣੇ ਵੀ ਆ, ਡਾਕਟਰ ਕੋਲੇ ਖੜਾ ਹੈ, ਪੁੱਛ ਸਕਦੇ ਆਪਾਂ, ਝੂਠ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਕੁਦਰਤੀ ਆ ਗਿਆ ਬਾਈ ਮੈਨੂੰ ਮਿਲਣਾ, ਪੁੱਛੋ ਕਰੋਗਾ ਨਾ ਝੂਠ ਮਾਰੇ ਨਾ ਜ਼ਿੰਦਗੀ ਦੀ ਲੋੜ ਇਹਨੂੰ।
ਠੀਕ ਹੈ ਜੀ। ਡਾਕਟਰ ਸਾਹਿਬ ਦੋ ਭਰੇ ਹੋਏ ਤੁਹਾਡੇ ਜੀ? ਠੀਕ ਹੈ, ਉਹਦਾ ਰੱਬ ਨੂੰ ਪਤਾ।
ਨਹੀਂ ਅਸੀਂ ਉਹ ਤਾਂ ਯਾਰ ਮੈਂ ਵੀ ਕਹਿੰਦਾ ਰਹਿਣ ਦਾ ਪਰਮਾ।
ਹਾਂਜੀ ਹਾਂਜੀ ਹਾਂਜੀ
ਹੁਣ ਘੋੜੀ ਭਰਾਈ ਹੈ, ਕਹੇ ਭਰਾਈ ਟੀਕੇ ਡਾਕਟਰ ਆ ਗਿਆ ਨਾ, ਕੁਦਰਤੀ ਮਿਲਣ ਆਇਆ, ਬਾਜ਼ਾਰ ਲੱਗਾ ਇੱਥੇ ਮੋਟਰਸਾਈਕਲ ਦਾ ਮਿਲਣ ਆਇਆ ਤੋਂ ਚਰਨਜੀਤ ਢਾਈ ਵਾਲਾ ਬੈਠਾ, ਉਹ ਵੀ ਮਿਲਣਾ ਮੈਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅੱਛਾ, ਟੀਕੇ ਤਰਾਏ, ਸੱਤ ਲੀਟਰ ਦੁੱਧ ਹੈ, ਮਗਰ ਬਾਈ ਬੱਚੇ ਤੇ ਮਿਲਦੀ ਹੈ, ਪਸਮਾ ਇੰਨਾ ਵਧੀਆ ਤੇ ਦੁੱਧ ਪੂਰਾ ਨਜ਼ਾਰੇਦਾਰ।
ਠੀਕ ਹੈ ਬਾਈ। ਮਗਰ? ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕੱਟਾ ਵਿਖਾ ਦੇ ਇੰਡੀਆ ਦਾ।
ਕੱਟਾ ਹੀ ਕੱਟੀ ਮਗਰ। ਠੀਕ ਹੈ ਬਾਈ, ਤੋਰ ਲਈ ਬਾਈ, ਮੱਝ ਕੱਢ ਦੇ ਬਾਹਰ। ਲਓ ਦੋਸਤੋ, ਆਹ ਮਗਰ ਕੱਟਾ ਵਾ, ਸੂਈ ਨੂੰ ਕੋਈ ਸਮਾਂ ਮਰਜ਼ੀ ਮੰਨ ਲਓ। ਸੂਆ ਬਾਈ, ਸੂਈ ਨੂੰ ਮਰਜ਼ੀ ਮੰਨ ਲੈ।
ਹੈਂ? ਨਹੀਂ ਯਾਰ, ਕਿਉਂ ਮੰਨ ਲੈ ਪਹਿਲਾ ਸੂਆ ਬਾਈ।
ਠੀਕ ਆ,
ਨਹੀਂ ਨਹੀਂ ਨਹੀਂ, ਜਿਹੜੇ ਜਿੱਥੇ ਚੌਥਾ ਚੌਥਾ ਕਹੂੰਗਾ, ਪਹਿਲਾ ਪਹਿਲਾ ਕਹੂੰ।
ਠੀਕ ਆ ਬਾਈ। ਪਹਿਲਾ ਸੂਆ ਦੋਸਤੋ, ਝੋਟੀ ਆ ਗਈ।
ਝੋਟੀ ਹੈ, ਬੰਦਾ ਬਹਿ ਬੁੜੀ ਬਹਿ ਪੀੜੀ ਢਾ ਕੇ, ਗਰੰਟੀ ਮੇਰੇ ਘਰੇ ਬੰਦੇ ਮੋੜ ਕੇ।
ਠੀਕ ਆ, ਠੰਡੀ ਸੀਲ ਆ, ਠੰਡੀ ਸੀਲ ਆ। ਡਾਕਟਰ ਸਾਹਿਬ ਕਹਿੰਦੇ ਟੀਕੇ ਦੋ ਭਰੇ ਹੋਏ ਆ। ਕਈ ਬੰਦੇ ਕਹਿੰਦੇ ਟੀਕਾ ਭਰਿਆ ਹੋਇਆ, ਭਰਿਆ ਹੁੰਦਾ ਨਹੀਂ, ਪਰ ਜਮਾਂ ਖਾਲੀ ਹੁੰਦੀ ਆ। ਗਾਂ ਰਹਿਣ ਦੀ ਪ੍ਰਮਾਤਮਾ ਦੀ ਮਰਜ਼ੀ ਆ, ਰਹੋ ਪਸ਼ੂ ਨਾ ਰਵੇ, ਉਹ ਗਾਂ ਅੱਗੇ ਕਿਸਮਤ ਤੁਹਾਡੀ ਆ ਬਾਈ ਜੀ। ਡਾਕਟਰ ਸਾਹਿਬ ਤੁਹਾਡੇ ਕੋਲੇ ਆ ਗਏ ਜੀ, ਉਹ ਦੋ ਟੀਕੇ ਭਰੇ ਕਹਿੰਦਾ ਮੈਂ ਇਹਦੇ। ਸੋਹਣੀ ਝੋਟੀ ਆ, ਪਹਿਲਾ ਸੂਆ ਵਾ। ਬਾਕੀ ਮੈਂ ਬਾਈ ਕਹਿੰਦਾ ਪਹਿਲਾ ਸੂਆ ਵਾ, ਮੈਂ ਤੁਹਾਨੂੰ ਕਹਿੰਦਾ ਤੁਸੀਂ ਬਾਕੀ ਆਦੇ ਸਾਂਝ ਪਰਖਾਂ ਲੈਣੀ ਆ, ਭਰਾ ਦੂਜਾ ਮੰਨ ਲਓ, ਇਹ ਤੁਹਾਡੀ ਮੰਨਤ ਤੇ ਜਾਗਾ, ਕਿਉਂਕਿ ਨਾ ਤਾਂ ਬਾਈ ਦੀ ਘਰ ਦੀ ਬਾਈ ਨੂੰ ਪਤਾ ਹੋਊਗਾ, ਨਾ ਤਾਂ ਮੈਂ ਵੇਖੀ ਤੇ ਨਾ ਆਪਾਂ ਚੋਈ ਆ। ਇਹ ਸੱਤ ਕਿਲੋ ਦੁੱਧ ਆ ਕੰਡੇ ਵਾਲਾ, ਜਿਹੜਾ ਤੁਸੀਂ ਦੋ ਟਾਈਮ ਚੋ ਲੈਣਾ ਆਪਦਾ। ਬੰਦਾ ਚੋਲੇ, ਬਾਈ ਕਹਿੰਦਾ ਬੁੜੀ ਚੋਲੇ। ਮੁੱਲ ਬਰਾੜਾ ਇਹਦਾ?
ਮੁੱਲ ਬਾਈ ਇਹਦਾ ਪੈਂਹਠ ਹਜ਼ਾਰ ਦੀ ਆਏ।
ਠੀਕ ਆ ਜੀ।
ਹਾਂ ਨਾ
ਲਓ ਦੋਸਤੋ, ਪੈਂਹਠ ਹਜ਼ਾਰ ਦੀ ਬਾਈਆਂ ਦਾ ਹਾਂ ਨਾ, ਵਿੱਚੋਂ ਕਿ ਮਾਨ ਥੋੜਾ ਜ਼ਰੂਰ ਹੋ ਜਾਊਗਾ।
ਦਾ ਵੀ ਖੜੀ ਆ।
ਠੀਕ ਹੈ ਜੀ।
ਹਾਂ,
ਸੂਈ ਕਿ ਸੂਣ ਵਾਲੀ ਆ ਇਹ?
ਬਾਈ ਇਹ ਸੂਣ ਵਾਲੀ ਇਹਦੇ ਵੀਹ ਤਰੀਕ ਨੂੰ ਦਿਨ ਪੂਰੇ, ਅੱਜ ਤਰੀਕ ਨਹੀਂ ਗਿਣ ਲਾ,
ਅੱਜ ਤਰੀਕ ਹੋ ਗਈ ਆ ਸਤਾਰਾਂ,
ਸਤਾਰਾਂ ਤਰੀਕ ਦਿਨ ਐਤਵਾਰ, ਅੱਜ ਹੀ ਵੀਡੀਓ ਅਪਲੋਡ ਹੋ ਜਾਣੀ ਭੈਣ ਭਰਾਵੋ।
ਹਾਂ ਦਿਨ ਐਤਵਾਰ ਸਤਾਰਾਂ ਤਰੀਕ, ਹਾਂ ਨੌ ਵੱਜ ਕੇ ਤੇ ਉਣੰਜਾ ਮਿੰਟ ਹੋਏ ਆ ਜੀ।
ਹਾਂ, ਵੀਹ ਤਰੀਕ ਨੂੰ ਦਿਨ ਦੇ ਪੂਰੇ ਆ, ਤਿੰਨ ਰਹਿ ਗਏ ਤੇ ਪੰਜ ਉੱਤੇ ਇੱਕ ਦੋ ਦਿਨ ਲਿਜਾ ਸੀ, ਵੱਧ ਨਹੀਂ ਕਹੇ ਤਾਂ ਸਵਾ ਕੇ ਦੇ ਦੂੰਗਾ, ਸਾਈ ਪਾ ਦੇਣ।
ਸ਼ਾਮ ਨੂੰ ਚਾਹੀ ਸਾਰਾ ਦਿਨ ਹੀ ਪਿਆ ਵਾ, ਤਿੰਨ ਤਿੰਨ ਰਹਿ ਗਏ। ਠੀਕ ਆ ਬਾਈ, ਠੀਕ ਆ ਬਾਈ।
ਹਾਂ, ਸੂਆ ਬਈ ਤੀਜਾ, ਪਿਓਰ ਨਹੀਂ ਦਾ ਵੀ।
ਸੂਆ? ਠੀਕ ਆ ਜੀ, ਠੀਕ ਆ ਜੀ।
ਚੱਲ ਤੋਰ ਪੁੱਤ।
ਮੁੱਲ ਦੱਸ ਦੇ ਪਹਿਲਾਂ ਹੀ।
ਮੁੱਲ ਦਾ ਸੱਤਰ ਹਜ਼ਾਰ ਰੁਪਏ ਦੀ ਹਾਂ ਹੈ।
ਠੀਕ ਆ ਬਾਈ, ਕੱਢ ਲਈ ਮਾੜੀ ਜੀ ਬਾਹਰ ਨੂੰ।
ਤੇ ਪੈਰ ਵਿੱਚ ਇਹਦਾ ਆ ਗਿਆ, ਮਾੜਾ ਜਿਹਾ ਕਰੂਗੀ ਟੀਕਾ ਲਵਾ, ਕੋਈ ਟੈਨਸ਼ਨ ਨਹੀਂ ਗੀ।
ਲਓ ਜੀ ਦੋਸਤੋ, ਦਿਨ ਲਈ ਤਿੰਨ ਇਹ, ਮੁੱਲ ਜੀ ਦਾ ਸੱਤਰ ਹਜ਼ਾਰ ਰੁਪਈਆ ਵਾ, ਵਿੱਚੋਂ ਕਿ ਮਨ ਤੀਜਾ ਸੂਆ ਵਾ, ਨੀਲੀ ਰਾਵੀ ਚ ਪੈਂਦੀ ਹੈਗੀ।
ਐ ਲੈ ਨਹੀਂ ਆਵੇ ਵੱਟ ਵੱਜ ਗਿਆ ਪੈਰ ਬਾਈ, ਆਪਾਂ ਦੱਸ ਕੇ ਦੇਣੀ ਆ।
ਆ ਦੋਸਤੋ, ਆਹ ਮਾੜਾ ਜਿਹਾ ਬਾਈ ਕਹਿੰਦਾ ਉੱਥੇ ਪੈਰ ਪੈ ਗਿਆ ਸੀਗਾ, ਦੱਸ ਕੇ ਦੇਣਾ ਬਾਈ ਕਹਿੰਦਾ ਕੋਈ ਠੱਗੀ ਧੋਖੇ ਵਾਲਾ ਕੰਮ ਨਹੀਂ ਬਾਈ ਕਹਿੰਦਾ ਆਪਾਂ ਕਰਨਾ, ਅਣਜਾਣ ਬੰਦਾ ਹੀ ਲਾਉਣ ਵਾਲਾ ਉਹਦਾ ਪੈਰ ਵੱਜ ਗਿਆ ਡਾਲੇ ਤੇ, ਇੱਥੇ ਆਹ ਪੈਰ ਪੈ ਗਿਆ, ਤੁਸੀਂ ਵੇਖ ਸਕਦੇ ਇੱਥੇ ਪੈਰ ਪੈ ਗਿਆ ਮੱਝ ਦਾ।
ਨਾ ਨਾ ਦੱਸ ਕੇ ਦੇਣੀ, ਲੈਣੀ ਲਵੇ।
ਤੀਜਾ ਸੂਆ ਨੀਲੀ ਰਾਵੀ ਪੈਂਦੀ ਹੈਗੀ, ਦਿਨ ਤਿੰਨ ਰਹਿੰਦੇ ਇਹਦੇ, ਪਤਲੇ ਪਿੰਡੇ ਦੀ ਇਹ ਵੀ ਆ।
ਇਹ ਚ ਪੈਰ ਪੈ ਗਿਆ ਯਾਰ।
ਆ ਆ ਬਾਈ ਨੂੰ ਤੇ ਹੱਥ ਮਾਰੇ ਲੀਕਾਂ ਪੈ ਗਈਆਂ, ਹੱਥ ਮਾਰੇ ਬਾਈ ਨੇ ਉੱਤੇ, ਆ ਵੇਖੋ ਤੁਸੀਂ ਲੀਕਾਂ ਪੈਂਦੀਆਂ, ਪਤਲਾ ਪਿੰਡਾ ਜਮਾ ਕਾਗਜ਼ ਵਰਗਾ ਪਿੰਡਾ ਪਤਲਾ, ਥਣ ਬਹੁਤ ਚੰਗਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਾਣਾ ਜੀ, ਨੀਲੀ ਰਾਈ ਪਿਓਰ ਆ, ਚਾਰ ਹੀ ਥਾਣਾ ਗਾ।
ਹਾਂ ਹਾਂ ਹਾਂ, ਨੀਲੀ ਦੇ ਪਿਓਰ ਹੈ।
ਮੁੱਲ ਜੇ ਸੱਤਰ ਹਜ਼ਾਰ ਰੁਪਈਆ ਵਾ, ਤੀਜਾ ਸੂਆ ਵਾ। ਹਾਂਜੀ, ਜਿਹਦੇ ਪਸੰਦ ਆਵੇ ਤੁਸੀਂ ਗੱਲਬਾਤ ਤੁਸੀਂ ਆਪਦੀ ਆਪ ਆ ਕੇ ਕਰਨੀ ਹੈ ਜੀ। ਚਾਰ ਨੰਬਰ ਤੇ, ਪੰਜ ਚਾਰ ਨੰਬਰ, ਹਾਂ
ਚਾਰ ਨੰਬਰ ਨੌ ਨੌ ਅੱਠ ਕਿਲੋ ਦੁੱਧ ਹੈ, ਚੌਵੀ ਹਜ਼ਾਰ ਰੁਪਏ ਦੇ ਆਪਾਂ ਦੇ ਦੇਣੀ ਹੈ।
ਠੀਕ ਆ ਬਾਈ, ਠੀਕ ਆ ਜੀ, ਕੱਢ ਲਈ ਬਾਹਰ ਨੂੰ।
ਹਾਂ, ਇਹ ਦੋ ਦਿਨ ਖੜੇ ਸਾਈ ਪਾ ਦੀ ਤੇ ਉਹਨਾਂ ਤੋਂ ਪੈਸੇ ਨਹੀਂ ਬਣੇ ਬਈ, ਗਿਆਰਾਂ ਹਜ਼ਾਰ ਬਣਿਆ।
ਠੀਕ ਆ ਜੀ,
ਦੂਜੇ ਮੈਂ ਕਿਹਾ ਮੂੰਹ ਤੇ ਕਰਾ ਦਿਓ, ਕੋਈ ਬੰਦਾ ਪਿੰਡ ਤੋਂ ਨਹੀਂ ਉਹਨਾਂ ਨਾਲ ਹਾਰ ਕੇ ਫਿਰ ਹੁਣ ਘਟਾ ਕੇ ਦੇਣ ਲੱਗਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਬਾਈ,
ਲੋਕ ਐਡੇ ਮਾੜੇ ਆ। ਨੰਬਰ ਮੇਰੇ ਤੋਂ ਲੈ ਲਓ।
ਠੀਕ ਆ ਬਾਈ।
ਹਾਂ,
ਲਓ ਜੀ ਦੋਸਤੋ, ਸੂਆ
ਸੂਆ ਵੀਰੇ ਦੂਜਾ, ਅੱਠ ਕਿਲੋ ਦੁੱਧ ਹੈ।
ਠੀਕ ਆ, ਦੂਜਾ ਸੂਆ ਦੋਸਤੋ, ਅੱਠ ਕਿਲੋ ਦੁੱਧ ਦਾ ਕੰਡੇ ਵਾਲਾ, ਤੇ ਵੇਖ ਸਕਦੇ ਹੋ ਚਾਰ ਹੀ ਥਾਣ ਆ ਗਏ।
ਹਾਂ,
ਲਓ ਜੀ ਦੋਸਤੋ, ਜਿਹਦੇ ਪਸੰਦ ਦੇ ਬਾਈ ਨਾਲ ਗੱਲ ਅੱਠ ਨੌ ਕਿਲੋ ਦੁੱਧ ਥੱਲੇ, ਸੋਹਣਾ ਥਾਣਾ, ਚਾਰ ਹੀ ਥਾਣ ਆ ਗਏ, ਮੁੱਲ ਜਿਹਦਾ ਚੌਵੀ ਹਜ਼ਾਰ ਰੁਪਈਆ ਵਾ।
ਇੱਧਰ ਮਾਰੇ ਮਾਰ ਦੇ ਕੈਮਰਾ ਬੰਦੇ ਦੇ।
ਹਾਂਜੀ, ਜਿਹਦੇ ਅੱਜ ਦੀ ਵੀਡੀਓ ਵਿੱਚ ਬਾਈ ਦੇ ਚਾਰ ਨਗ ਸੀ ਦੇ ਤਿੰਨ ਮੱਝਾਂ, ਦੋ ਮੱਝਾਂ, ਤੀਜਾ ਤੋਂ ਚੌਥਾ ਸੂਆ, ਇੱਕ ਝੋਟੀ ਆ ਗਈ। ਜਿਹਦੇ ਪਸੰਦ ਆਵੇ ਗੱਲਬਾਤ ਕਰ ਲਿਓ, ਬਾਈ ਬੈਠੇ, ਬਾਈ ਕੋਲੇ ਲੈਣ ਆਏ ਪਸ਼ੂ।
ਤੇ ਬਾਈ ਵੀ ਲੈ ਕੇ ਪਸ਼ੂ ਮੇਰੇ ਕੋਲ ਭੇਜ ਦਿੱਤਾ ਰਿਸ਼ਤੇਦਾਰੀਆਂ ਚ, ਚਰਨਜੀਤ ਢਾਈ ਵਾਲਾ ਮੇਰੇ ਪਿੰਡ ਦਾ, ਬਹੁਤ ਵਧੀਆ ਇਮਾਨਦਾਰ ਬੰਦੇ ਆ, ਪਰਿਵਾਰ ਦੇ ਬੱਚੇ ਬਾਹਰ ਗਏ ਆ, ਵਧੀਆ ਚਲੋ ਲੋਕਾਂ ਨਾਲ ਸਲੂਕ ਇਹਨਾਂ ਦਾ, ਲੋਕਾਂ ਨਾਲ ਬਹੁਤ ਵਧੀਆ ਵਰਤਦੇ ਆ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ, ਠੀਕ ਆ ਜੀ,
ਤੇ ਚਰਨਜੀਤ ਦੇ ਘਰ ਬਜੀ ਦਾ ਦੋਨੇ ਭਰਾ।
ਠੀਕ ਆ ਬਾਈ, ਠੀਕ ਹੈ ਜੀ, ਠੀਕ ਹੈ। ਆਹ ਦੋਸਤੋ ਵੈੜ ਵਿਕੀ ਹੋਈ ਹੈ, ਕੱਲ੍ਹ ਨੂੰ ਜਿੱਤਿਆਂ ਛੁੱਟੀਆਂ ਆ ਗਈਆਂ ਬੈਂਕਾਂ ਦੇ ਵਿੱਚ।
ਇਹ ਬਾਈ ਜੀ ਬੈੜ ਵਿਕੀ ਹੋਈ ਆ, ਬਠਿੰਡੇ ਜਾਣੀ ਆ।
ਠੀਕ ਹੈ ਜੀ,
ਵੇਖੋ ਜੀ ਉਹਦੀ ਸਾਈ ਪਾ ਕੇ ਮੈਨੂੰ ਬੁੜੀਆਂ ਕਹਿੰਦੇ ਕਈ ਤਾਂ ਬੁੜੀਆਂ ਹੈਗੀਆਂ ਬੰਦਿਆਂ ਨੂੰ ਝੋਟੀ ਦੀਆਂ, ਤੇ ਕਈ ਬੁੜੀਆਂ ਬਣ ਕੇ ਬੁੜੀਆਂ ਨਾ ਹੋਣ ਨਾਮਰਾਦ ਸਰ।
ਹਾਂਜੀ ਬੰਦੇ।
ਉਹ ਹਜ਼ਾਰ ਰੁਪਈਆ ਪਹਿਲਾਂ ਚੌਥਾ ਦਿਨ ਖੜੀ ਨੂੰ ਮੇਰੀ ਬੈੜ, ਕੀ ਕਰਾਂ ਹੁਣ?
ਠੀਕ ਹੈ ਜੀ, ਹਾਂਜੀ ਹਾਂਜੀ
ਕਹਿੰਦੀ ਗਿਆਰਾਂ ਹਜ਼ਾਰ ਵਾਲਾ। ਮੈਂ ਕਿਹਾ ਪਿੰਡੋਂ ਬੰਦਾ ਮੂੰਹ ਤੇ ਕਰਾ ਦੇ, ਚੱਲ ਤੂੰ ਦੋ ਡੰਗ ਚੋਲੀ ਐ, ਪਿੰਡੋਂ ਬੰਦਾ ਨਹੀਂ ਮੂੰਹ ਤੇ ਐ।
ਹਾਂਜੀ, ਠੀਕ ਹੈ ਜੀ।
ਤੇ ਨੰਬਰ ਮੇਰੇ ਕੋਲ ਲੈ ਲਿਓ। ਮੈਂ ਉਹ ਜੀ ਮੈਂ ਕਹਿਣਾ ਨਹੀਂ ਚਾਹੁੰਦਾ, ਕਈ ਵਾਰ ਆਪਣੇ ਪੈਸੇ ਬੈਂਕਾਂ ਦੇ ਵਿੱਚੋਂ ਆਪਣੇ ਆਪ ਦੇ ਪੈਸੇ ਰੱਖੇ, ਉਹ ਕਹਿੰਦੇ ਕੈਸ਼ ਬਈ ਆਉਣ ਵਾਲੀ ਹੈ ਤੇ ਉੱਥੇ ਖੜਨਾ ਪੈਂਦਾ।
ਚਲੋ ਛੱਡੋ ਪਰਾਂ। ਹਾਂਜੀ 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 ਹਾਂਜੀ
ਚਲੋ ਕਿਸੇ ਦੇ ਨਾਂ ਇਹੋ ਜਿਹਾ ਦੇਣਾ ਹੋਵੇ ਪਰਮਾਤਮਾ ਡਰ ਕੇ।
ਹਾਂਜੀ, ਠੀਕ ਆ। ਲਓ ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਜੀ। ਹਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।